ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਕਰ ਲੈਂਦੇ।
ਆਵਾਜ਼ ਆਈ ਨਹੀਂ।
ਭੱਜ ਗਿਆ।
ਆਓ ਦੇ ਦੋ।
ਬੜਾ ਬਾਬਾ ਜੀ ਦੁੱਧ ਪੀਓ।
ਆਪ ਜੀ ਸਵਾਰੀ ਕਰਦੇ ਹੋਏ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਸਮੂਹ ਪ੍ਰਬੰਧਕ ਜਨ, ਗ੍ਰੰਥੀ ਸਿੰਘਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਤੇ ਸਤਿਗੁਰੂ ਜੀ ਦਰ ਘਰ ਦੀਆਂ ਸੇਵਾਵਾਂ ਆਪ ਤੋਂ ਪੂਰਨ ਕਰਨੀ ਜੀ। ਕਿਰਪਾ ਗੁਰੂ ਮਹਾਰਾਜ ਪਾਕ ਹਜ਼ੂਰ ਸਰਕਾਰ ਕੜਾ ਪ੍ਰਸ਼ਾਦ ਦੀ ਮਹਾਤਮਾ ਦਾ ਪ੍ਰਵਾਨ ਹੋਵੇ। ਨਾਮ ਚਿਤਾਵੇ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਇਹ ਜੋ ਸਾਡਾ ਨਗਰ ਪਿੰਡ ਬਾਸਰਕਾ ਭੈਣੀ, ਇਹਦਾ ਇੱਕ ਇਕੱਤਰਤਾ ਇਹ ਹੈ ਕਿ ਜੋ ਨਗਰ ਕੀਰਤਨ ਨਿਕਲਦਾ ਹੈ, ਬਾਸਰਕੇ ਭੈਣੀ ਪਿੰਡ ਤੋਂ ਇਕੱਠਾ ਹੀ ਇੱਕ ਹੀ ਨਿਕਲਦਾ ਹੈ ਤੇ ਸਾਰੇ ਪਿੰਡ ਦਾ ਸਹਿਯੋਗ ਹੈ। ਮਾਈ ਭਾਈ ਸਭ ਦੂਰ ਦਰੇਡਿਆਂ ਤੋਂ ਸਾਡੇ ਰਿਸ਼ਤੇਦਾਰ ਆਣ ਕੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੁੰਦੇ ਹਨ। ਇਹ ਜੋ ਅੱਜ ਭਾਈ ਲਾਲੋ ਜੀ ਦੇ ਡੇਰੇ ਤੋਂ ਆਰੰਭਤਾ ਹੋਈ ਹੈ, ਪੜਾਅ ਦਰ ਪੜਾਅ ਸਾਡੇ ਗੁਰਦੁਆਰਾ ਸਾਹਿਬ ਭੈਣੀ ਪਿੰਡ ਵਿੱਚ ਜੋ ਪਹੁੰਚੀ ਹੈ ਸੰਗਤ, ਸਾਰੀਆਂ ਸੰਗਤਾਂ ਦਾ, ਆਈਆਂ ਹੋਈਆਂ ਦਾ ਨਿੱਘਾ ਸਵਾਗਤ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੋ ਸਾਨੂੰ ਨਿਮਾਣਿਆਂ ਨੂੰ ਇਹ ਸੇਵਾ ਬਖਸ਼ੀ ਹੈ ਇਹਨਾਂ ਨੇ। ਮਾਲਕ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਜੋ ਸਾਨੂੰ ਇਹ ਸੇਵਾ ਮਿਲ ਗਈ ਹੈ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸਾਰੀ ਸੰਗਤ ਦਾ, ਦੋ ਨਗਰਾਂ ਦਾ ਇਤਫਾਕ ਬਣਾਈ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਪ ਜੀਆਂ ਦੇ ਪੰਜ ਪਿਆਰੇ ਸਾਹਿਬਾਨ ਸੰਗਤਾਂ ਨੂੰ ਜੀਓ ਆਇਆਂ ਆਖਿਆ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਦਇਆ ਕਰਨੀ ਜੀ, ਪਰਿਵਾਰ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਸਫਲੀ ਕਰਨੀਆਂ, ਚੜ੍ਹਦੀ ਕਲਾ ਕਿਰਪਾ ਦਇਆ ਦੀ ਦਾਤ ਬਖਸ਼ਿਸ਼ ਕਰਨੀ। ਮਹਾਰਾਜ ਪਰਿਵਾਰ ਦੀਆਂ ਵੀ, ਆਪ ਜੀ ਦੇ ਬੱਚਿਆਂ ਦੇ ਕੰਮ ਕਾਰ ਸਭ ਕਰਨੇ, ਚਰਨਾਂ ਦੇ ਨਾਲ ਜੋੜਨਾ। ਸਤਿਗੁਰੂ ਪਾਤਸ਼ਾਹ ਜੀ ਅੰਮ੍ਰਿਤ ਵੇਲਾ ਨਾਮ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਜੋ ਕਿ ਬੜਾ ਹੀ ਵਡਭਾਗੀ ਸੀ, ਜੋ ਕਿ ਬੜਿਆਂ ਹੀ ਸਾਲਾਂ ਤੋਂ ਜੋ ਇਹ ਨਗਰ ਕੀਰਤਨ ਸਾਡੇ ਪਿੰਡ ਤੋਂ ਆਰੰਭਤਾ ਹੋਈ ਸੀ, ਅੱਜ ਸਾਡੇ ਨਿਮਾਣਿਆਂ ਨੂੰ ਵੀ ਇਸ ਸਤਿਗੁਰ ਨੇ ਬਖਸ਼ਿਸ਼ ਕੀਤੀ ਆ ਕਿ ਸਤਿਗੁਰ ਸਾਡੇ ਘਰ ਵੀ ਆਏ ਆ। ਸੋ ਅਸੀਂ ਅੱਜ ਦਾ ਦਿਨ ਇੰਨਾ ਖੁਸ਼ੀਆਂ ਭਰਿਆ ਮੰਨਦੇ ਆ ਕਿ ਉਹਦਾ ਲੱਖ ਲੱਖ ਕੋਟਨ ਕੋਟਨ ਧੰਨਵਾਦ। ਔਰ ਅੱਜ ਸਾਡੇ ਜਿਹੜਾ ਕਿ ਇਹ ਨਗਰ ਕੀਰਤਨ ਬਾਸਰਕਾ ਭੈਣੀ ਗੁਮਾਨਪੁਰੇ ਦੀਆਂ ਰਲ ਮਿਲ ਕੇ ਜੋ ਕਿ ਇਹ ਸ਼ਰਧਾ ਭਾਵਨਾ ਨਾਲ ਔਰ ਬਾਹਰੋਂ ਬਾਹਰੋਂ ਬੜਾ ਸਹਿਯੋਗ ਮਿਲਦਾ ਹੈ ਜੀ। ਅਸੀਂ ਬੜੇ ਵਡਭਾਗੀ ਹਾਂ ਜੋ ਸਾਡੇ ਨਗਰ ਦੇ ਵਿੱਚ ਇਹ ਉਪਰਾਲਾ ਵਾ, ਲੱਖ ਲੱਖ ਸ਼ੁਕਰ ਕਰਦੇ ਆ ਔਰ ਸ਼ੁਕਰ ਉਸ ਮਾਲਕ ਦਾ ਕਿ ਜਿਨਨੇ ਸਾਨੂੰ ਇਸ ਲਾਇਕ ਬਣਾਇਆ।
ਜਿਹੜਾ ਅੱਜ ਦਾ ਯੂਥ ਹੈ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਇਹੀ ਮੈਸੇਜ ਦਊਂਗਾ ਕਿ ਆਪਾਂ ਜੋ ਇੱਧਰ ਨਸ਼ਿਆਂ ਦੇ ਵੱਲ ਭਟਕਦੇ ਫਿਰਦੇ ਹਾਂ, ਗੁਰੂ ਮਹਾਰਾਜ ਦੇ ਨਾਲ ਜੁੜੀਏ, ਸੋ ਮਰਿਆਦਾ ਅਨੁਸਾਰ ਰਹੀਏ, ਠੀਕ ਹੈ। ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਹੀ ਮੈਂ ਦਊਂਗਾ ਭਾਵਨਾ ਕਿ ਆਪ ਦੇ ਸੰਯੋਗ ਦੇ ਨਾਲ ਇਹੀ ਕੁਝ ਚੱਲਦਾ ਰਹੇ।
ਵਾਹਿ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੈਣੀ ਨਗਰ ਨਿਵਾਸੀਆਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲੱਖ ਲੱਖ ਵਧਾਈ ਹੋਵੇ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਜਾਵੇ, ਨਿਹਾਲ ਜਾਵੇ, ਸੰਤ ਕਾਲੀ ਬਾਬਾ ਬੁੱਢਾ ਸਿੰਘ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਨੂੰ ਭਾਵੇ, ਨਿਹਾਲ ਜਾਵੇ। ਜੈਕਾਰੇ ਜਾਵੇ, ਨਿਹਾਲ ਜਾਵੇ, ਆ ਸ਼ਕਤੀ ਮਾਤਾ ਸਾਹਿਬ ਦੇਵਾਂ ਨੂੰ ਭਾਵੇ। ਗੁਰੂ ਅਕਾਲ ਦੇਗ ਤੇਗ ਫਤਿਹ, ਖਾਲਸੇ ਪੰਥ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਜੈਕਾਰਾ ਲਗਾਵੇ ਸੋ ਨਿਹਾਲ ਹੋ ਜਾਵੇ,
ਛੋੜ ਕੇ ਛੇਵੀਂ ਜੋਤ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਭਾਵੇ। ਨਿਹਾਲ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਮਨ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਅਕਾਲ। ਲਾਓ ਜੈਕਾਰਾ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਆਪ ਭਾਈ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਜੋ ਕਿ ਪਿੰਡ ਭੈਣੀ ਬਾਸਰਕਾ ਅਤੇ ਹੋਰ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਜੌਹਰ ਗੁਰਦੁਆਰਾ ਸਾਹਿਬ ਵਿਖੇ ਮਾਘੀ ਦੇ ਸ਼ੁਭ ਦਿਹਾੜੇ ਤੇ ਮਹਾਨ ਨਗਰ ਕੀਰਤਨ ਸੰਗਤਾਂ ਦੇ ਸਹਿਯੋਗ ਨਾਲ ਭਾਈ ਮਨਾਇਆ ਜਾਂਦਾ ਹੈ। ਐਤਕੀਂ ਸਤਿਗੁਰਾਂ ਨੇ ਕਿਰਪਾ ਕੀਤੀ, ਗੁਰਦੁਆਰਾ ਭਾਈ ਲਾਲੋ ਸਾਹਿਬ ਵਿਖੇ ਜੋ ਮਹਾਨ ਨਗਰ ਕੀਰਤਨ ਭਾਈ ਅੱਜ ਮਾਘੀ ਵਾਲੇ ਦਿਨ ਅੰਮ੍ਰਿਤ ਵੇਲਾ ਕਰਕੇ ਜੋ ਰਵਾਨਾ ਹੋ ਕੇ ਪੜਾਅ ਦਰ ਪੜਾਅ ਕਰਦਾ ਹੋਇਆ ਗੁਰਦੁਆਰਾ ਸਿੰਘ ਸਭਾ ਯਾਦਗਾਰ ਬਾਬਾ ਜੀਵਨ ਸਿੰਘ ਵਿਖੇ ਸੋ ਸੰਗਤਾਂ ਭਾਈ ਬੜੀ ਸ਼ਰਧਾ ਤੇ ਭਾਵਨਾ ਨਾਲ ਪਹੁੰਚੀਆਂ ਸੀ। ਸੋ ਸਮੂਹ ਸੰਗਤਾਂ ਨੇ ਭਾਈ ਬੜੀ ਸ਼ਰਧਾ ਨਾਲ ਸਵਾਗਤ ਕੀਤਾ ਹੈ, ਜੀ ਆਇਆਂ ਆਖਿਆ ਜਾਂਦਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰੇ, ਇਸ ਨਗਰਾਂ ਤੇ ਸਲੂਕ ਵਰਤਾ ਕੇ ਰੱਖੇ, ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.